ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਕੁਦਰਤ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਮਨੁੱਖ ਕੁਦਰਤ ਦੇ ਸਹਿਜੀਵ ਵਿਕਾਸ ਦੀ ਵਿਲੱਖਣ ਉਪਜ ਹੈ। ਲਗਭਗ 2 ਅਰਬ ਸਾਲ ਪਹਿਲਾਂ ਧਰਤੀ ਦੀ ਸਤ੍ਹਾ ਉੱਤੇ ਜ਼ਿੰਦਗੀ ਧੜਕੀ। ਪਹਿਲਾਂ ਬੈਕਟੀਰੀਆ, ਪ੍ਰੋਟੋਜ਼ੋਆ, ਫਿਰ ਸੂਖਮ ਪੌਦੇ ਅਤੇ ਸੂਖਮ ਜੀਵ, ਮਗਰੋਂ ਵਿਸ਼ਾਲ ਬਿਰਖ ਅਤੇ ਧੜਵੈਲ ਜਾਨਵਰ, ਸਮੇਂ ਦੇ ਫੇਰ ਨਾਲ ਹੀ ਬਾਂਦਰ, ਚਿੰਪੈਂਸੀ ਅਤੇ ਇਹਨਾਂ ਤੋਂ ਮਨੁੱਖ। ਦਰਅਸਲ ਮਨੁੱਖ ਕੁਦਰਤੀ ਪ੍ਰਾਣੀ ਦੀ ਸਧਾਰਨ ਵੰਨਗੀ ਹੈ। ਕੁਦਰਤੀ ਕਿਰਿਆਵਾਂ ਪ੍ਰਕਿਰਿਆ ਉਸ ਦੇ ਵਿਹਾਰ ਅਤੇ ਜਨਸੰਖਿਆ ਦਾ ਡਾਢਾ ਕੰਟਰੋਲ ਰੱਖਦੀਆਂ ਹਨ। ਇਸੇ ਕਾਰਨ ਧਰਤੀ ਉੱਤੇ ਮਨੁੱਖ ਜਨਸੰਖਿਆ ਨੂੰ 1 ਅਰਬ ਦੀ ਗਿਣਤੀ ਪ੍ਰਾਪਤ ਕਰਨ ਲਈ ਲਗਭਗ 10 ਲੱਖ ਸਾਲ ਲੱਗੇ। ਫਿਰ ਮਨੁੱਖ ਕੁਦਰਤ ਨੂੰ ਖੁਦ ਕੰਟਰੋਲ ਕਰਨ ਵੱਲ ਤੁਰ ਪਿਆ। ਸਿੱਟੇ ਵਜੋਂ ਮਨੁੱਖ ਦੀ ਦੁੱਗਣੀ ਗਿਣਤੀ ਅਗਲੀਆਂ ਕੁਝ ਸਦੀਆਂ ਅੰਦਰ ਹੀ ਹੋ ਗਈ। ਸਿੱਟੇ ਵਜੋਂ ਮਨੁੱਖ ਦੀ ਦੁੱਗਣੀ ਗਿਣਤੀ ਅਗਲੀਆਂ ਕੁਝ ਸਦੀਆਂ ਅੰਦਰ ਹੀ ਹੋ ਗਈ ਅਤੇ 4 ਅਰਬ ਦੀ ਸੀਮਾ ਪਾਰ ਕਰਨ ਵਿੱਚ ਸਦੀ ਤੋਂ ਵੀ ਘੱਟ ਸਮਾਂ ਲੱਗਾ। ਹੁਣ ਮਨੁੱਖ ਨੇ ਆਪਣੀ ਜਨਮਦਾਤੀ ਧਰਤੀ ਦੇ ਕੁਦਰਤੀ ਸਮਤੋਲ ਅਤੇ ਵਾਤਾਵਰਣ ਵਿੱਚ ਆਪਣੀ ਵਿਕਾਸ ਲਾਲਸਾ ਕਾਰਨ ਡਾਢਾ ਅਸਾਵਾਂਪਨ ਅਤੇ ਪ੍ਰਦੂਸ਼ਣ ਪੈਦਾ ਕਰ ਦਿੱਤਾ। ਜਿਸ ਕੁਦਰਤ ਦਾ ਮਨੁੱਖ ਰਿਣੀ ਹੈ, ਉਹ ਉਸ ਤੋਂ ਸਾਹ ਸੱਤ ਲੈਂਦਾ ਹੈ, ਉਸੇ ਨੂੰ ਉਜਾੜਨਾ ਸ਼ੁਰੂ ਕਰ ਦਿੱਤਾ। ਧਰਤੀ ਦੀ ਬੇਹੁਰਮਤੀ ਕਾਰਨ ਮਨੁੱਖ ਤੇ ਕੁਦਰਤ ਦਾ ਰਿਸ਼ਤਾ ਟੁੱਟ ਗਿਆ। ਇਸ ਨੇ ਬੇਸ਼ੁਮਾਰ ਵਾਤਾਵਰਣੀ ਸਮੱਸਿਆਵਾਂ ਖੜ੍ਹੀਆਂ ਕਰ ਦਿੱਤੀਆਂ ਹਨ ਅਤੇ ਪਹਿਲਾਂ ਕੁਦਰਤ ਮਧੋਲੀ ਗਈ ਸੀ ਅਤੇ ਹੁਣ ਉਹ ਮਨੁੱਖ ਨੂੰ ਮਿੱਧ ਰਹੀ ਹੈ। ਵਿਗਿਆਨੀਆਂ ਅਨੁਸਾਰ ਮੌਜੂਦਾ ਵਿਪਤਾਵਾਂ ਕੁਦਰਤ ਦੇ ਸਾਵੇਂਪਨ ਵਿੱਚ ਆਪ ਹੁਦਰੇ ਦਖ਼ਲਅੰਦਾਜ਼ੀਆਂ ਦਾ ਸਿੱਟਾ ਹਨ। ਜੇਤੂ ਮਨੁੱਖ ਅੱਜ ਕੁਦਰਤ ਦੇ ਕਟਹਿਰੇ ਵਿੱਚ ਮੁਲਜ਼ਮ ਬਣਿਆ ਖੜ੍ਹਾ ਹੈ। ਇਸ ਸਮੇਂ ਕੁਦਰਤ ਦੇ ਨਿਘਾਰ ਦੀਆਂ ਸਮੱਸਿਆਵਾਂ ਮੋਟੇ ਤੌਰ 'ਤੇ ਦੋ ਤਰ੍ਹਾਂ ਦੀਆਂ ਹਨ। ਇੱਕ, ਕੁਦਰਤ ਦਾ ਸਾਧਨਾਂ ਦੇ ਆਧਾਰ 'ਤੇ ਬੁਰੀ ਤਰ੍ਹਾਂ ਖੋਰਾ ਲੱਗ ਰਿਹਾ ਹੈ। ਦੂਜਾ ਕਿ ਮਾਰੂ ਰਹਿੰਦ-ਖੂੰਹਦ ਨੂੰ ਵਿਰਲੇ ਲਿਆਉਣ ਲਈ ਕਾਰਗਰ ਵਸੀਲਿਆਂ ਦੀ ਘਾਟ ਹੈ। ਸਮੱਸਿਆਵਾਂ ਦਾ ਪਹਿਲਾ ਜੁੱਟ ਪ੍ਰਿਥਵੀ ਦੇ ਜਲ, ਥਲ, ਖਾਨਾਂ ਅਤੇ ਜੰਗਲਾਂ ਦੇ ਸਾਧਨਾਂ ਦੇ ਨਿਘਾਰ ਦੀ ਮਾਰਮਿਕ ਕਥਾ ਬੇਅੰਤ ਹੈ ਅਤੇ ਇਹਨਾਂ ਆਉਣ ਵਾਲੇ ਸਮੇਂ ਵਿੱਚ ਇਸ ਧਰਤੀ ਦੇ ਲੋਕ ਇਹਨਾਂ ਸਾਧਨਾਂ ਤੋਂ ਬਿਨਾਂ ਕਿਵੇਂ ਜਿਉਣਗੇ? ਹਾਸਲ ਸਾਧਨਾਂ ਦੀ ਬੇਕਿਰਕ ਵਰਤੋਂ, ਉਜਾੜੇ ਨੇ ਵਾਯੂਮੰਡਲ ਦਾ ਮੁਹਾਂਦਰਾ ਹੀ ਬਦਲ ਦਿੱਤਾ ਹੈ। ਜੀਵਨ ਰੱਖਿਅਕ ਓਜ਼ੋਨ ਪਰਤ ਛਿੱਜ ਰਹੀ ਹੈ। ਦੂਜਾ ਕਿ ਹਰ ਸਾਲ ਪ੍ਰਿਥਵੀ 'ਤੇ 10 ਅਰਬ ਟਨ ਕੱਚੇ ਪਦਾਰਥ ਮੁੱਚ ਕੇ ਉਸ ਦਾ 94% ਹਿੱਸਾ ਮੁੜ ਗੰਦਗੀ ਦੇ ਰੂਪ ਵਿੱਚ ਧਰਤੀ ਨੂੰ ਮੋੜ ਦਿੰਦੇ ਹਨ। ਮਲੀਨਗੀ ਤਾਂ ਵਧ ਹੀ ਰਹੀ ਹੈ, ਗੰਦਲੀ ਸਿਆਸਤ ਵੀ ਕੁਦਰਤ ਨੂੰ ਹੋਰ ਗੰਧਲਾ ਕਰ ਰਹੀ ਹੈ। ਕੁਦਰਤੀ ਸੰਕਟ ਇੰਨੇ ਆਰਥਿਕ ਵਾਧੇ ਵਾਲੇ ਨਹੀਂ ਹਨ, ਜਿੰਨੇ ਕਿ ਯੋਜਨਾਬੱਧ ਵਾਧੇ ਵਾਲੇ ਹਨ। ਇਹਨਾਂ ਸੰਕਟਾਂ ਦੇ ਸਿਆਸੀ, ਸਮਾਜਿਕ ਅਤੇ ਤਕਨੀਕ ਉੱਪਰ ਆਧਾਰਿਤ ਹੱਲ ਲੱਭਣ ਨੂੰ ਬਹੁਤ ਹੀ ਸਮਾਂ ਲੱਗੇਗਾ। ਇਹ ਸੰਕਟ ਤਕਨੀਕ ਉੱਪਰ ਆਧਾਰਿਤ ਹੱਲ ਲੱਭਣ ਨੂੰ ਬਹੁਤ ਹੀ ਸਮਾਂ ਲੱਗੇਗਾ। ਇਹ ਸੰਕਟ ਥੋੜ੍ਹੇ ਹੀ ਸਮੇਂ ਵਿੱਚ ਵਿਕਰਾਲ ਰੂਪ ਧਾਰਨ ਕਰ ਲੈਂਦੇ ਹਨ। ਸਿਆਸਤਦਾਨਾਂ ਦਾ ਤਾਂ ਇਸੇ ਬੰਨੇ ਖਿਆਲ ਹੀ ਨਹੀਂ ਹੈ। ਵਾਤਾਵਰਣੀ ਮਾਹਰ ਡਾਕਟਰ ਸਕੋਲੋਲੇਪ ਅਨੁਸਾਰ ਹਰ ਸ਼ਖ਼ਸ ਨੂੰ ਵਾਤਾਵਰਣ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਦਾ ਪੂਰਾ ਹੀ ਹੱਕ ਹੈ। ਕੁਦਰਤੀ ਸਾਂਭੇਪਨ ਤੋਂ ਬਿਨਾਂ ਹੀ ਅਸੀਂ ਸਰਬੱਤ ਦੇ ਭਲੇ ਵਾਲੀ ਆਰਥਿਕਤਾ ਦੀ ਮੁੜ ਉਸਾਰੀ ਨਹੀਂ ਕਰ ਸਕਾਂਗੇ। ਵਾਤਾਵਰਣੀ ਸੰਕਟਾਂ ਬਾਰੇ ਗਿਆਨ ਤੋਂ ਬਿਨਾਂ ਹੀ ਅਸੀਂ ਕੋਈ ਵੀ ਸਮਾਜ ਤਰੱਕੀ ਨਹੀਂ ਕਰ ਸਕਦਾ। ਲਿਓਪੋਲਡ ਨੇ ਕਿਹਾ ਕਿ ਕੁਦਰਤੀ ਸੰਭਾਲ, ਜਿਸ ਨੂੰ ਧਰਤੀ ਕਿਹਾ ਜਾਂਦਾ ਹੈ, ਮੇਰੀ ਨਜ਼ਰ ਤੋਂ ਇਹੋ ਹੈ ਕਿ ਵਾਤਾਵਰਣ ਹੀ ਹੈ। ਇਸ ਦਾ ਭਵਿੱਖ ਮਨੁੱਖ ਦੀ ਜ਼ਮੀਰ ਨਾਲ ਜੁੜਿਆ ਹੋਇਆ ਹੈ। ਡਾਕਟਰ ਰਸ਼ਮੀ ਮੁਤਾਬਿਕ ਜਿਹੜੇ ਅਜੇ ਵੀ ਇਹ ਸੋਚਦੇ ਹਨ ਕਿ ਓਜ਼ੋਨ ਦਾ ਛਿੱਜਣਾ ਕੇਵਲ ਭਰਮ ਹੈ, ਜਿਹੜੇ ਕਿ ਇਹੋ ਚਿਤਵਦੇ ਹਨ ਕਿ ਸ਼ੇਰਾਂ, ਚੀਤਿਆਂ ਤੇ ਡੱਡੂਆਂ, ਕੱਛੂਆਂ, ਚਿੜੀਆਂ, ਚਨੌਰਾਂ ਜਾਂ ਪਿੱਪਲਾਂ, ਬੋਹੜਾਂ ਨੂੰ ਹੁਣ ਲੋਪ ਹੋ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਮਨੁੱਖ ਅਤੇ ਉਸ ਦੀਆਂ ਸਿੰਥੈਟਿਕ ਵਸਤਾਂ ਲਈ ਹੋਰ ਵੀ ਧਰਤੀ ਦੀ ਲੋੜ ਹੈ, ਤਾਂ ਉਹਨਾਂ ਲੋਕਾਂ ਦੀ ਇਸ ਪ੍ਰਿਥਵੀ ਨਾਲ ਕੋਈ ਵੀ ਵਫ਼ਾ ਨਹੀਂ ਲੱਗਦੀ। ਇਹਨਾਂ ਦੀ ਬੇਵਫ਼ਾਈ ਸਾਰਿਆਂ ਨੂੰ ਹੀ ਲੈ ਬੈਠੇਗੀ। ਇਸ ਕੁਡਰ ਚਾਲ ਵਿੱਚ ਹਾਕਮ ਜਮਾਤਾਂ ਨੇ ਬੜੀ ਹੀ ਭੈੜੀ ਭੂਮਿਕਾ ਨਿਭਾਈ ਹੋਈ ਹੈ।
ਬਦਤਰ ਹੋ ਰਹੇ ਹਾਲਾਤਾਂ ਦੇ ਮੱਦੇਨਜ਼ਰ ਸੰਯੁਕਤ ਰਾਸ਼ਟਰ ਦੀ ਵਾਤਾਵਰਣੀ ਪ੍ਰੋਗਰਾਮ ਸੰਸਥਾ ਨੇ 1991 ਈਸਵੀ ਵਿੱਚ ਆਪਣਾ ਵਿਸ਼ਾ ਚੁਣਿਆ ਸੀ, ਬਦਲਦਾ ਜਲਵਾਯੂ: ਸੰਸਾਰ ਦਾ ਸਾਂਝ ਦੀ ਲੋੜ। ਉਸ ਨੇ ਕਿਹਾ ਕਿ ਬਦਲਦੇ ਹੋਏ ਤਾਪਮਾਨਾਂ ਨੇ ਸਾਨੂੰ ਸਭ ਨੂੰ ਫਿਕਰਮੰਦ ਕਰ ਦਿੱਤਾ ਹੈ। ਹੁਣ ਉਹਨਾਂ ਭਾਗਾਂ ਵਿੱਚ ਵੀ ਹੜ੍ਹ ਆ ਰਹੇ ਹਨ ਜਾਂ ਝੱਖੜ ਆ ਸਕਦੇ ਹਨ, ਜਿਨ੍ਹਾਂ ਨੇ ਇਹਨਾਂ ਨੂੰ ਪਹਿਲਾਂ ਕਦੀ ਨਹੀਂ ਹੰਢਾਇਆ ਸੀ ਅਤੇ ਇਹ ਸੰਸਾਰ ਵਿਆਪੀ ਸਮੱਸਿਆ ਹੈ। ਇਸ ਦਾ ਹੱਲ ਵੀ ਸੰਸਾਰ ਪੱਧਰੀ ਸਾਂਝ ਹੈ। ਸੰਸਾਰ ਵਿਆਪੀ ਨਿੱਘ ਓਨੀ ਹੀ ਦੇਰ ਵਧਦਾ ਹੈ, ਜਿੰਨਾ ਚਿਰ ਤੱਕ ਉਦਯੋਗਿਕ ਖੇਤਰ ਵਿੱਚ ਵਿਕਸਿਤ ਮੁਲਕ ਵਿਕਾਸਸ਼ੀਲ ਮੁਲਕਾਂ ਨੂੰ ਸਾਫ਼ ਅਤੇ ਮਲੀਨਤਾ ਰਹਿਤ ਤਕਨੀਕਾਂ ਸੌਖੀਆਂ ਸ਼ਰਤਾਂ 'ਤੇ ਬਰਾਮਦ ਨਹੀਂ ਕਰਦੇ। ਪਰ ਕੀ UNO ਸਵੈ ਸੰਪੰਨ ਅਤੇ ਤਾਪਮਾਨ ਵਧਣ ਨਾਲ ਸਾਗਰ ਫੈਲ ਜਾਣਗੇ, ਦੁਨੀਆ ਦੇ ਅਤਿ ਉਪਜਾਊ ਡੈਲਟਾ ਡੁੱਬ ਜਾਣਗੇ, ਰੁੱਤਾਂ ਅਤੇ ਵਰਖਾ ਬਣਤਰ ਵੀ ਬਦਲ ਜਾਵੇਗੀ? ਇਸ ਬਾਰੇ ਸੰਕੇਤ ਆਉਣੇ ਸ਼ੁਰੂ ਹੋ ਗਏ ਹਨ। ਧਰੁਵਾਂ ਦਾ ਪਿਘਲਣਾ, ਸਾਗਰਾਂ ਦਾ ਉਛਾਲ, ਟਾਪੂ ਮੁਲਕਾਂ ਨੂੰ ਖ਼ਤਰਾ, ਤਟਵਰਤੀ ਭਾਗਾਂ ਉੱਪਰ ਤੂਫਾਨਾਂ ਦੀ ਮਾਰ, ਤਪਤ ਅਤੇ ਅਰਧ-ਤਪਤ ਖੇਤਰਾਂ ਵਿੱਚ ਵੱਧ ਗਰਮੀ ਅਤੇ ਵੱਧ ਸੋਕਾ, ਭੋਜਨ ਸਾਧਨਾਂ ਦੀ ਕਮੀ ਅਤੇ ਸ਼ੀਤ ਮੁਲਕਾਂ ਵਿੱਚ ਗਰਮੀ ਦਾ ਵਾਧਾ ਵੀ ਵਾਤਾਵਰਣੀ ਵਿਗਾੜ ਦਾ ਹੀ ਸਿੱਟਾ ਹੈ। ਪਰ ਕੀ ਅਸੀਂ ਕੋਈ ਸਬਕ ਸਿੱਖਿਆ ਹੈ? ਨਹੀਂ। ਮਨੁੱਖ ਦੁਆਰਾ ਸਿਰਜਿਤ ਵਾਤਾਵਰਣੀ ਵਿਪਦਾਵਾਂ ਪ੍ਰਿਥਵੀ ਦਾ ਮੁਹਾਂਦਰਾ ਹੀ ਬਦਲ ਦਿੰਦੀਆਂ ਹਨ। ਸਿਆਸਤਦਾਨ ਇਸ ਦਾ ਵੀ ਮੁੱਲ ਵੱਟਣ ਦੀ ਕੋਸ਼ਿਸ਼ ਕਰਨਗੇ। ਵਿਗਿਆਨ ਪੱਤਰਕਾਰ ਪ੍ਰਵੀਨ ਲਿਖਦਾ ਹੈ ਕਿ ਸਨਅਤੀ ਸਮਾਜ ਦਾ ਕੀਤਾ ਗਿਆ ਇਕੋਲੋਜਿਕ ਵਿਨਾਸ਼ ਪ੍ਰਿਥਵੀ ਨੂੰ ਪਰਮਾਣੂ ਸਰਬ ਨਾਸ਼ ਵਰਗੇ ਕਗਾਰ ਵੱਲ ਧੱਕ ਰਿਹਾ ਹੈ। ਮਨੁੱਖ ਨੇ ਅੰਤਰ ਆਧਾਰੀ ਜਲਵਾਯੂ ਪ੍ਰਣਾਲੀਆਂ ਵਿੱਚ ਬੇਸਮਝ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਨੇ ਪ੍ਰਤੀਕਰਮਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ, ਜਿਸ ਨਾਲ ਜੀਵਨ ਦੇ ਗੁਣਾਤਮਕ ਅਤੇ ਪੱਖਾਂ ਉੱਪਰ ਮਾੜੇ ਪ੍ਰਭਾਵ ਪੈਣਗੇ ਅਤੇ ਜ਼ਿੰਦਗੀ ਨੂੰ ਆਸਰਾ ਦੇਣ ਵਾਲੀਆਂ ਪ੍ਰਣਾਲੀਆਂ ਖਿੰਡ-ਪੁੰਡ ਜਾਣਗੀਆਂ। ਸਾਡਾ ਖੂਬਸੂਰਤ ਗ੍ਰਹਿ ਜੀਵਨ ਪ੍ਰਣਾਲੀ, ਜਲ, ਭੂਮੀ।
ਜਲ, ਭੂਮੀ, ਪੌਣ, ਬਨਸਪਤੀ ਅਤੇ ਪ੍ਰਾਣੀ ਸਭ ਇੱਕ ਦੂਜੇ ਉੱਪਰ ਪਰਸਪਰ ਆਧਾਰਿਤ ਹਨ, ਇੱਕੋ ਜਿਹੇ ਤਾਣੇ-ਬਾਣੇ 'ਤੇ ਜੁੜੇ ਹੋਏ। ਜੇ ਇੱਕ ਵੀ ਹਿੱਲ ਗਿਆ ਤਾਂ ਸਮੁੱਚੀ ਤਾਣੀ ਉਲਝ ਜਾਵੇਗੀ। ਇਸ ਤਾਣੀ ਨੂੰ ਮੌਜੂਦਾ ਨਿਜ਼ਾਮ ਅਤੇ ਬੇਰੋਕ ਵਸੋਂ ਲਈ ਉਲਝਾ ਰਹੀ ਹੈ। ਜੰਗਲ ਮਰ ਮੁੱਕ ਰਹੇ ਹਨ ਅਤੇ ਜਲਵਾਯੂ ਬਦਲ ਗਈ ਹੈ। ਮਿੱਟੀ ਦੀਆਂ ਜ਼ਰਖੇਜ਼ ਪਰਤਾਂ ਰੁੜ੍ਹ ਰਹੀਆਂ ਹਨ। ਬੀਤੀ ਸਦੀ ਵਿੱਚ ਮਨੁੱਖ ਧਰਤੀ ਉੱਪਰਲੀਆਂ ਮੂਲ ਸਹੂਲਤਾਂ ਅਤੇ ਧਰਤੀ ਹੇਠਲੇ ਖਣਿਜਾਂ ਉੱਪਰ ਆਪ ਹੀ ਨਿਰਭਰ ਕਰ ਰਿਹਾ ਹੈ। ਇਹਨਾਂ ਵਸਤਾਂ ਦੀ ਸਿਰਜਣਾ ਵਿੱਚ ਕੁਦਰਤ ਨੂੰ ਕਰੋੜਾਂ ਸਾਲ ਲੱਗ ਜਾਂਦੇ ਹਨ, ਪਰ ਮਨੁੱਖ ਉਹਨਾਂ ਨੂੰ ਕੁਝ ਕੁ ਪੀੜ੍ਹੀਆਂ ਵਿੱਚ ਹੀ ਮੁਕਾ ਚੱਲਿਆ ਹੈ। ਧੜਵੈਲ ਮੁਲਕਾਂ ਅਤੇ ਲੁਟੇਰੀਆਂ ਹਾਕਮ ਜਮਾਤਾਂ ਨੇ ਵਿਕਾਸ ਦੇ ਨਾਮ 'ਤੇ ਬੜਾ ਹੀ ਕੁਝ ਖੂੰਜਿਆ ਅਤੇ ਲੁੱਟਿਆ ਹੈ। ਪਰ ਵਿਕਾਸਸ਼ੀਲ ਮੁਲਕਾਂ ਅੰਦਰ ਵੀ ਗਲਤ ਮਿੱਥ ਚੱਲ ਰਹੀ ਹੈ ਕਿ ਵਿਕਾਸ ਯੋਜਨਾਵਾਂ ਹੀ ਹਰ ਬਿਮਾਰੀ ਦਾ ਹੱਲ ਹਨ। ਇਹਨਾਂ ਵਿਕਾਸ ਯੋਜਨਾਵਾਂ ਦੀ ਘਾੜਤ ਸਮੇਂ ਵਾਤਾਵਰਣੀ ਪੱਖ ਸਦਾ ਹੀ ਨਜ਼ਰਅੰਦਾਜ਼ ਹੁੰਦੇ ਹਨ। ਪਰ ਵਿਕਾਸਸ਼ੀਲ ਮੁਲਕਾਂ ਅੰਦਰ ਵੀ ਗਲਤ ਮਿੱਥ ਚੱਲ ਰਹੀ ਹੈ ਕਿ ਵਿਕਾਸ ਯੋਜਨਾਵਾਂ ਹੀ ਹਰ ਬਿਮਾਰੀ ਦਾ ਹੱਲ ਹਨ। ਇਹਨਾਂ ਵਿਕਾਸ ਯੋਜਨਾਵਾਂ ਦੀ ਘਾੜਤ ਸਮੇਂ ਵਾਤਾਵਰਣੀ ਪੱਖ ਸਦਾ ਹੀ ਨਜ਼ਰਅੰਦਾਜ਼ ਹੁੰਦੇ ਹਨ। ਵਿਕਾਸ ਕਿਸੇ ਵੀ ਕੀਮਤ 'ਤੇ ਵਾਲੀ ਧਾਰਨਾ ਗਲਤ ਹੈ। ਬਹੁਤ ਘੱਟ ਲੋਕ ਹੀ ਇਹਨਾਂ ਵਿਕਾਸ ਯੋਜਨਾਵਾਂ ਦਾ ਲਾਭ ਉਠਾ ਸਕਦੇ ਹਨ, ਜਦਕਿ ਸੰਤਾਪ ਸਭ ਨੂੰ ਹੀ ਭੁਗਤਣਾ ਪੈਣਾ ਹੈ। ਫਿਰ ਵੀ ਇਹ ਵਿਕਾਸ ਕਿਸ ਦਾ ਹੋਇਆ? ਸੱਭਿਅਤਾ ਦੇ ਜਿਸ ਵਾਤਾਵਰਣ ਪੜਾਅ ਵਿੱਚ ਮਨੁੱਖ ਜਾਤੀ ਲੰਘ ਰਹੀ ਹੈ, ਉਸ ਵਿੱਚ ਕੁਦਰਤ ਧਰਤੀ ਨਾਲ ਮਨੁੱਖੀ ਰਿਸ਼ਤੇ ਦੇ ਮੁੜ ਮੁਲਾਂਕਣ ਦੀ ਲੋੜ ਹੈ। ਸਾਡੀਆਂ ਸਮਾਜੀ ਅਤੇ ਆਰਥਿਕ ਸਹਾਇਤਾਵਾਂ ਵਿੱਚ ਜਿੰਨਾ ਵਾਧਾ ਹੋਇਆ ਹੈ, ਉਸ ਦਾ ਮੂਲ ਆਧਾਰ ਕੁਦਰਤ ਦਾ ਉਜਾੜਾ ਹੈ। ਕੁਦਰਤ ਵਿਗਿਆਨੀ ਲਾਪਤੇਵ ਦਾ ਕਹਿਣਾ ਹੈ, ਮਨੁੱਖ ਦਾ ਇਤਿਹਾਸ ਸਿਰਫ਼ ਕਾਗਜ਼ਾਂ ਉੱਪਰ ਹੀ ਨਹੀਂ, ਪ੍ਰਿਥਵੀ ਦੇ ਚਿਹਰੇ ਉੱਪਰ ਵੀ ਲਿਖਿਆ ਜਾਂਦਾ ਹੈ। ਕਾਗਜ਼ ਉੱਪਰ ਲਿਖਿਆ ਗਿਆ ਇਤਿਹਾਸ ਮਿਟ ਸਕਦਾ ਹੈ, ਪਰ ਕੁਦਰਤ ਦੇ ਜ਼ਿਹਨ ਵਿੱਚ ਉਕਰੀਆਂ ਗੱਲਾਂ ਅਮਿੱਟ ਬਣ ਜਾਂਦੀਆਂ ਹਨ। ਇਸ ਲਈ ਸਮੁੱਚੇ ਸੰਸਾਰ ਨੂੰ ਜਾਗਣ ਦੀ ਲੋੜ ਹੈ। ਭਾਰਤੀ ਦਰਸ਼ਨ ਵੀ ਸਾਨੂੰ ਕੁਦਰਤ ਦਾ ਸਤਿਕਾਰ ਕਰਨ ਦੀ ਪ੍ਰੇਰਨਾ ਦਿੰਦਾ ਹੈ। ਸਾਡੇ ਮੇਲੇ ਨਦੀਆਂ ਕੰਢੇ ਜੁੜਦੇ ਹਨ।
ਅਸੀਂ ਕੰਜਕਾਂ ਨੂੰ ਪੂਜਦੇ ਹਾਂ ਤਾਂ ਸਾਡਾ ਸੱਭਿਆਚਾਰ ਪੌਣਾਂ ਜਨੌਰਾਂ ਨੂੰ ਵੀ ਚੋਗਾ ਪਾਉਂਦਾ ਹੈ ਅਤੇ ਜਲ ਕੁੰਡਾਂ 'ਤੇ ਦੀਵੇ ਜਗਾਉਂਦਾ ਹੈ, ਰੁੱਖਾਂ ਨੂੰ ਮੌਲੀਆ ਬੰਨ੍ਹਦਾ ਸੀ। ਅਸੀਂ ਹੀ ਇਸ ਅਸਲ ਭਾਵਾਂ ਨੂੰ ਭੁੱਲ ਭੁਲਾ ਗਏ ਹਾਂ ਤੇ ਵੇਲਾ ਹੈ ਕਿ ਆਓ ਬ੍ਰਿਛਾਂ ਦੀ ਗੱਲ ਕਰੀਏ, ਦਰਿਆਵਾਂ ਦੀ ਬਾਂਹ ਫੜੀਏ, ਧਰਤੀ ਦਾ ਅਦਬ ਕਰੀਏ। ਤਾਂ ਬੱਚਿਓ, ਇਹ ਸੀ ਕੁਦਰਤ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।